Sidhu tractor ਛੱਤੀ ਤੀਹ ਚੈਨਲ ਤੇ। ਤੇ ਅੱਜ ਬਾਈ ਆਪਾਂ ਬਹੁਤ ਦਿਨਾਂ ਬਾਅਦ ਲਾਈਵ ਹੋਏ ਆ ਤੇ ਖੜੇ ਆ ਅੱਜ Tractor mandi ਤਲਵੰਡੀ ਸਾਬੋ, ਪੰਜ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਤੇ ਸਾਰੇ ਟਰੈਕਟਰਾਂ ਬਾਰੇ ਜਾਣਕਾਰੀ ਦੇਵਾਂਗੇ। ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜਨਗੇ, ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਲੈਣੀ ਹੈ, Tractor ਸੰਬੰਧੀ ਜਾਣਕਾਰੀ ਲੈਣੀ ਹੈ, ਕਿਸੇ ਨੇ ਲੈਣਾ ਤਾਂ ਬਾਈ ਜੀ ਜਰੂਰ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਨਾ। ਤੇ ਅੱਜ ਮੰਡੀ ਦਾ ਮਾਹੌਲ ਥੋੜ੍ਹਾ ਜਿਹਾ ਠੰਡਾ ਕਿਉਂਕਿ ਭਰਾਵੋ ਕੰਮ ਧੰਦੇ ਦਾ ਟਾਈਮ ਚੱਲੀ ਜਾਂਦਾ ਗਾ, ਠੀਕ ਹੈ, ਤਾਂ ਕਰਕੇ ਥੋੜ੍ਹਾ ਜਿਹਾ ਗਾਹਕ ਵੀ ਘੱਟ ਆ, ਮੰਡੀ ਠੰਡੀ ਹੈ, Tractor ਵੀ ਬਹੁਤ ਘੱਟ ਆਉਂਦੇ ਆ ਬਈ ਆਹ ਦਿਨਾਂ ਦੇ ਵਿੱਚ। ਤੇ ਮੰਨੋ ਬਈ ਹਜੇ ਅਗਲੀ ਮੰਡੀ ਕੰਮ ਚੱਲ ਪਊਗਾ ਜ਼ਿਆਦਾ। ਉਹ ਇਹਦਾ ਸਾਰਾ ਹੁਣ ਓਕੇ ਆ, ਸੋਨਾਲੀਕਾ ਵਾਲਾ ਕੰਮ ਹੀ ਆ ਇਹਦਾ ਸਾਰਾ, ਪਹਿਲਾਂ ਨਾਲੋਂ ਤਾਂ ਬਾਹਲਾ ਫਰਕ ਆ ਗਿਆ ਇਹਨਾਂ ਦਾ। Tractor ਆਇਆ ਬਈ ਆਪਣੇ ਕੋਲ ਏਸ ਦੋ ਹਜ਼ਾਰ ਸਤਾਰਾਂ ਮਾਡਲ, ਬਿਲਕੁਲ ਨਵਾਂ Tractor ਆ, ਸਤਾਈ ਸੌ ਸੌਰੀ ਉਨੱਤੀ ਸੌ ਘੰਟਾ Tractor ਚੱਲਿਆ ਹੋਇਆ ਹੈਗਾ। ਤੇ ਮੰਨ ਵੀ ਬਾਈ ਨਾਲ ਦੇ Tractor ਦੇ ਟਾਇਰ ਪਏ ਨੇ ਪਚੱਤਰ ਤੋਂ ਅੱਸੀ ਪੈਸੇ, ਜਮਾਂ ਨਵਾਂ Tractor ਆ, ਕਿਸੇ ਪਾਸੇ ਚਾਬੀ ਨਹੀਂ ਲੱਗੀ Tractor ਨੂੰ, ਇਹ ਚੀਜ਼ ਦੀ ਗਾਰੰਟੀ ਹੋਊ। ਏਸ ਤਿੰਨ ਸੌ ਪੰਜਾਹ ਦੋ ਹਜ਼ਾਰ ਸਤਾਰਾਂ ਮਾਡਲ।
ਬਾਈ ਕੋਲੇ ਖੜਾ ਹੈ। ਕਿੰਨੇ ਪੈਸੇ ਮੰਗਦਾ?
ਮੈਂ ਤੈਨੂੰ ਦੱਸਾਂ ਗੱਲ, Tractor ਲੈਣਾ ਲੋਨ ਵਾਲਾ ਪੰਜਾਬ ਨੰਬਰ।
ਪੰਜਾਬ ਹੀ ਲੈਣਾ ਵੀਰੇ, ਕਿਉਂਕਿ ਹਰਿਆਣਾ ਅਗਰ ਫਿਰ ਵੀਹ ਹਜ਼ਾਰ ਰੁਪਏ ਉਹਦੇ ਲੱਗੂਗਾ ਵਧੀਆ।
ਲੋ ਬਾਈ ਕਰੋ ਚੈੱਕ, ਜਮਾਂ ਨਵਾਂ Tractor ਆ ਯਾਰ, ਤਿੰਨ ਸੌ ਪੰਜਾਹ ਡਬਲ ਕਲੱਚ ਆ, ਓਰੀਜਨਲ ਤੇਲ ਬ੍ਰੇਕਾਂ ਦੇ ਵਿੱਚ ਆ ਗਿਆ, ਜਮਾਂ ਨਵਾਂ Tractor
ਕੰਮ ਹੋ
ਦੋ ਹਜ਼ਾਰ ਸਤਾਰਾਂ ਮਾਡਲ, ਨਾਲ ਦੇ Tractor ਦੇ ਟਾਇਰ ਪਏ ਨੇ ਪਚੱਤਰ ਅੱਸੀ ਪੈਸੇ, ਜਮਾਂ ਨਵਾਂ Tractor ਆ, ਦੋ ਹਜ਼ਾਰ ਸਤਾਰਾਂ model, double clutch, Haryana number ਦੇ ਵਿੱਚ। ਤੇ ਕਿਸੇ ਭਰਾ ਨੂੰ ਇਹ Tractor ਚਾਹੀਦਾ ਹੋਇਆ ਤਾਂ ਆਪਾਂ ਇਹਨਾਂ ਬਾਈ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਅੱਗੇ ਬਾਈ ਆਪਣੇ ਕੋਲ ਪ੍ਰੀਤ ਆ ਗਿਆ ਸੱਠ ਉਣੰਜਾ ਸੱਠ ਐਚ ਪੀ ਦੇ ਵਿੱਚ, ਸੱਠ ਐਚ ਪੀ ਵਾਲਾ Tractor ਆ ਬਾਈ, ਜਮਾਂ ਜਾਇਜ਼ ਰੇਟ ਤੇ ਦੇ ਦਾਂਗੇ ਆਪਾਂ। ਦੋ ਹਜ਼ਾਰ ਚੌਦਾਂ ਮਾਡਲ ਆ, ਅੱਸੀ ਪੈਸੇ Tractor ਦੇ ਬਾਈ ਜੀ ਟਾਇਰ ਪਏ ਨੇ, ਠੀਕ ਹੈ ਜੀ। ਤਿੰਨ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ, ਪਾਵਰ ਸਟੀਅਰਿੰਗ ਆ ਗਿਆ, ਰਿਵਰਸ ਪੀਟੀਓ ਦੇ ਵਿੱਚ ਆ ਗਿਆ, ਤੇਲ ਬ੍ਰੇਕਾਂ ਦੇ ਵਿੱਚ ਆ ਗਿਆ, ਚੰਗਾ Tractor ਆ, ਘੱਟ ਮੁੱਲ ਦੇ ਵਿੱਚ, ਸਾਰਾ Tractor ਜੈਨੂਅਨ ਪਿਆ। ਮਰਗਿਆੜਾਂ ਦੇ ਵਿੱਚ ਜ਼ਰੂਰ ਕੰਪਾਊਂਡ ਵੱਜੀ ਹੋਈ ਆ, ਕਿਸੇ ਪਾਸੇ ਉਹ ਗਲੇ ਫਲੇ ਨਹੀਂ ਹੈਗੇ, ਬੇਦਾਗ ਮਰਗਿਆੜ ਪਿਆ, ਸੋਹਣਾ Tractor ਪਿਆ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ ਚਾਰੇ ਪਾਸਿਓਂ। ਲੋ ਬਾਈ ਕਰੋ ਚੈੱਕ, ਤਿੰਨ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਚੌਦਾਂ ਮਾਡਲ, ਟਾਇਰ ਵੀ ਚੰਗੇ ਪਏ, ਅੱਸੀ ਪਚਾਸੀ ਪੈਸੇ ਅਗਲੇ ਤੁਸੀਂ।
ਹੌਲੈਂਡ ਖੜਾ ਬਾਈ ਕਰੀਪਰ ਗੇਅਰ ਦੇ ਵਿੱਚ, ਸਪੈਸ਼ਲ ਐਡੀਸ਼ਨ ਨੀਲੇ ਮਰਗਾੜਾਂ ਦੇ ਵਿੱਚ, ਪੰਜਾਬ ਨੰਬਰ ਦਾ Tractor ਇਹ। ਇਹ ਦੋਨੇ Tractor ਬਾਈ ਹਰਿਆਣਾ ਨੰਬਰ ਦੇ ਨੇ। ਇਹ Tractor ਆ ਗਿਆ ਪੰਜਾਬ ਨੰਬਰ ਦਾ, ਕਨੋਪੀ ਕਨੂਪੀ Tractor ਤੇ ਲੱਗੀ ਹੋਈ ਹੈਗੀ। ਚਾਰ ਹਜ਼ਾਰ ਘੰਟਾ ਜਿਹਨੂੰ Tractor ਇਹ ਚੱਲਿਆ ਹੋਇਆ। ਅਗਲੇ ਟਾਇਰ ਪਏ ਨੇ ਨਾਲ ਦੇ ਸੱਠ ਪੈਸੇ, ਮਗਰਲੇ ਟਾਇਰ ਪਏ ਨੇ ਪਚਾਸੀ ਪੈਸੇ। ਕੰਡੀਸ਼ਨ ਤੁਸੀਂ ਬਈ ਚੈੱਕ ਕਰ ਲਓ Tractor ਦੀ, ਚੰਗਾ Tractor ਹੈਗਾ, ਕਨੋਪੀ ਕਨੂਪੀ ਨਾਲ ਦੀ ਲੱਗੀ ਆ। ਪੰਜਾਬ ਨੰਬਰ ਆ, ਦੋ ਹਜ਼ਾਰ ਚੌਦਾਂ ਮਾਡਲ ਆ, ਕਰੀਪਰ ਗੇਅਰ ਆ ਗਿਆ, ਥ੍ਰੀ ਸਪੀਡ ਦੇ ਵਿੱਚ ਆ ਗਿਆ, ਘੋੜਾ ਬੈਂਪਰ Tractor ਨੂੰ ਲੱਗਿਆ ਹੋਇਆ ਹੈਗਾ। ਕੰਡੀਸ਼ਨ ਬਈ ਤੁਸੀਂ ਚੈੱਕ ਕਰ ਲਓ, ਜਮਾਂ ਨਵਾਂ Tractor ਆ ਬਈ। ਤੇ ਕਮੈਂਟ ਕਰਕੇ ਜਰੂਰ ਦੱਸੀ ਚਲੋ ਸਾਰੇ ਭਰਾ, ਕੋਈ ਜਾਣਕਾਰੀ ਸਾਂਝੀ ਕਰੀਏ। ਚੰਗਾ Tractor ਆ ਗਿਆ, ਦੋ ਹਜ਼ਾਰ ਪੰਦਰਾਂ ਮਾਡਲ। ਮੰਨੋ ਮਿੱਤਰੋ, ਕਿਤੇ ਤੁਰੇ ਫਿਰੋ, ਤੁਹਾਨੂੰ ਸਪੈਸ਼ਲ ਐਡੀਸ਼ਨ ਦੇ ਵਿੱਚ ਕਰੀਪਰ ਗੇਅਰ ਬਾਈ ਟਾਮਾ ਪੀਸ ਹੀ ਮਿਲੂਗਾ, ਕਿਉਂਕਿ ਭਰਾਵੋ ਬਹੁਤ ਡਿਮਾਂਡ ਆ ਕਰੀਪਰ ਗੇਅਰ ਦੀ। ਜਿਹੜੇ ਭਰਾ ਹੌਲੈਂਡ ਚਲਾਉਂਦੇ ਆ ਉਹਨਾਂ ਨੂੰ ਤਾਂ ਪਤਾ ਕਰੀਪਰ ਗੇਅਰ ਵੱਧ ਕਾਮਯਾਬ ਆ ਬਾਈ। ਦੋ ਹਜ਼ਾਰ ਪੰਦਰਾਂ ਮਾਡਲ ਆ, ਜੇ ਕਿਸੇ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਪੰਜਾਬ ਦਾ ਨੰਬਰ ਆ। ਪੰਜ ਲੱਖ ਪੈਂਹਠ ਹਜ਼ਾਰ ਰੁਪਏ Tractor ਦੀ ਆਪਾਂ ਡਿਮਾਂਡ ਕਰਦੇ ਆ। ਕੋਈ ਗੱਲ ਨਹੀਂ ਬਈ, ਮੌਕੇ ਤੇ ਮਾਣ ਤਾਣ ਹੋ ਜੂਗਾ। ਅੱਗੇ ਦੋ ਹਜ਼ਾਰ ਉੱਨੀ ਮਾਡਲ ਆ ਗਿਆ ਆਪਣੇ ਕੋਲ ਸਪੈਸ਼ਲ ਐਡੀਸ਼ਨ। ਚਾਰੇ ਟਾਇਰ ਬਈ ਜਮਾਂ ਨਵੇਂ ਪਏ ਨੇ, Tractor ਵੀ ਨਵਾਂ, ਬਾਡੀ ਲਾਈਨ ਦਾ ਚੈੱਕ ਕਰ ਲਓ, ਕਨੋਪੀ ਕਨੂਪੀ ਨਾਲ Tractor ਤੇ ਲੱਗੀ ਹੋਈ ਆ। ਚਾਰੇ ਪਾਸੇ ਆਪਾਂ ਤੁਹਾਨੂੰ Tractor ਦਿਖਾ ਦਾਂਗੇ ਭਰਾਵੋ, ਫੋਟੋਆਂ ਨਾ ਮੰਗਾਏ।
ਦੋ ਹਜ਼ਾਰ ਚੌਦਾਂ ਮਾਡਲ Tractor ਦੇ ਦਈਏ ਬਾਈ ਤੁਹਾਨੂੰ ਤਿੰਨ ਲੱਖ ਵੀਹ ਹਜ਼ਾਰ ਦਾ। ਦੋ ਹਜ਼ਾਰ ਚੌਦਾਂ ਮਾਡਲ ਸੁਪਰ ਤਿੰਨ ਲੱਖ ਵੀਹ ਹਜ਼ਾਰ ਦਾ ਲੈ ਜਾਓ ਬਾਈ, ਚਾਰੇ ਟਾਇਰ ਨਵੇਂ Tractor ਦੇ।